ਜਿੱਥੇ ਪਹਾੜਾਂ ਵਿੱਚ ਭਾਰੀ ਮੀਂਹ ਪੈ ਰਿਹਾ ਅਤੇ ਬਹੁਤ ਸਾਰੇ ਬੱਦਲ ਫਟਣ ਦੇ ਮਾਮਲੇ ਵੀ ਸਾਹਮਣੇ ਆ ਰਿਹਾ, ਤਾਂ ਦੂਜੇ ਪਾਸੇ ਹੁਣ ਪਾਣੀ ਕਾਰਨ ਪੰਜਾਬ 'ਚ ਵੀ ਕਈ ਥਾਵਾਂ ਤੇ ਸਮੱਸਿਆਵਾਂ ਸਾਹਮਣੇ ਆ ਰਹੀਆਂ ਨੇ। ਤਾਂ ਇਹ ਤਾਜ਼ਾ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਫਰੀਦਕੋਟ ਦੇ ਪਿੰਡ ਰੁਪਈਆਂ ਵਾਲਾ ਵਿੱਚ ਅਚਾਨਕ ਜੋ ਰਜਵਾਹਾ ਜਿਹੜਾ ਵਗ ਰਿਹਾ ਤਾਂ ਉੱਥੇ ਪਾੜ ਪੈ ਜਾਂਦਾ ਹੈ ਤੇ ਇਸ ਪਾੜ ਦੇ ਕਾਰਨ ਖੇਤਾਂ ਵਿੱਚ ਪਾਣੀ ਹੀ ਪਾਣੀ ਭਰ ਜਾਂਦਾ ਹੈ। ਜਿੱਥੇ ਇੱਕ ਪਾਸੇ ਝੋਨੇ ਦਾ ਸੀਜ਼ਨ ਪੂਰੇ ਸਿਖਰਾਂ ਤੇ ਚੱਲ ਰਿਹਾ ਤੇ ਝੋਨਾ ਜਿਹੜਾ ਉਸ ਲਗਾਇਆ ਜਾ ਰਿਹਾ ਹੈ ਤੇ ਕਿਸਾਨ ਰੋਜ਼ ਜਿਹੜੇ ਆ ਝੋਨੇ ਦੀ ਫਸਲ ਨੂੰ ਜਿਹੜੇ ਵੱਖ-ਵੱਖ ਤਰੀਕੇ ਨਾਲ ਪਾਲਣ ਦੀ ਕੋਸ਼ਿਸ਼ ਕਰ ਰਹੇ। ਇੱਥੋਂ ਤੱਕ ਕਿ ਬਹੁਤ ਸਾਰੇ ਥਾਵਾਂ ਤੇ ਝੋਨਾ ਇਸ ਹੱਦ ਤੱਕ ਲੱਗ ਚੁੱਕਿਆ ਹੈ ਕਿ ਝੋਨੇ ਨੂੰ ਜਿਹੜੇ ਆ ਉਹ ਦਵਾਈ ਪਾ ਕੇ ਜਿਹੜੇ ਆ ਅੱਗੇ ਜਿਹੜਾ ਉਸ ਦਾ ਪਾਲਣ ਪੋਸ਼ਣ ਕੀਤਾ ਜਾ ਰਿਹਾ। ਪਰ ਦੂਜੇ ਪਾਸੇ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਅਚਾਨਕ ਪਾੜ ਜਿਹੜਾ ਪੈ ਜਾਂਦਾ ਰਜਵਾਹੇ 'ਚ ਅਤੇ ਉਸੇ ਦੇ ਚੱਲਦਿਆਂ ਇਸ ਪਾੜ ਕਾਰਨ ਚਾਰੇ ਪਾਸੇ ਪਾਣੀ ਹੀ ਪਾਣੀ ਜਿਹੜਾ ਹੋ ਜਾਂਦਾ ਹੈ ਤੇ ਖੇਤਾਂ ਵਿੱਚ ਪਾਣੀ ਹੀ ਪਾਣੀ ਭਰ ਜਾਂਦਾ ਹੈ, ਜਿਸ ਦੇ ਚੱਲਦਿਆਂ ਕਿਸਾਨਾਂ ਵਿੱਚ ਕਾਫੀ ਜਿਹੜਾ ਭਗਦੜ ਮਚ ਜਾਂਦੀ ਹੈ ਤੇ ਉੱਥੇ ਹੀ ਜਿਹੜੇ ਆ ਕਿਸਾਨ ਜਿਹੜੇ ਆ ਉਹਨਾਂ ਦੀ ਫਸਲ ਨੁਕਸਾਨੀ ਗਈ ਹੈ। ਹਾਲਾਂਕਿ ਕਿੰਨਾ ਕੁ ਨੁਕਸਾਨ ਹੋਇਆ ਹਾਲੇ ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਜੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਅਚਾਨਕ ਸਵੇਰੇ ਜਿਹੜੇ ਆ ਇਸ ਨਹਿਰ ਵਿੱਚ ਜਿਹੜਾ ਪਾੜ ਪੈ ਜਾਂਦਾ, ਇਸ ਰਜਵਾਹੇ 'ਚ ਪਾੜ ਪੈ ਜਾਂਦਾ ਹੈ ਅਤੇ ਇਸੇ ਦੇ ਚੱਲਦਿਆਂ ਚਾਰੇ ਪਾਸੇ ਖੇਤਾਂ ਵਿੱਚ ਪਾਣੀ ਹੀ ਪਾਣੀ ਨਜ਼ਰ ਆਉਂਦਾ ਹੈ। ਤੇ ਜਿੱਥੇ ਅਕਸਰ ਦੇਖ ਰਹੇ ਹਾਂ ਕਿ ਪਹਾੜੀ ਇਲਾਕੇ ਵਿੱਚ ਬੱਦਲ ਫਟਣ ਦੇ ਮਾਮਲੇ ਸਾਹਮਣੇ ਆ ਰਹੇ ਨੇ ਤੇ ਜਿਹੜੇ ਆ ਕਾਫੀ ਮੀਂਹ ਕਾਰਨ ਜਿਹੜਾ ਪਾਣੀ ਆਉਣ ਦੇ ਜਿਹੜੇ ਆ ਕਾਰਨ ਬਣੇ ਹੋਏ ਆ, ਤਾਂ ਦੂਜੇ ਪਾਸੇ ਪੰਜਾਬ 'ਚ ਇੱਕ ਤੋਂ ਬਾਅਦ ਇੱਕ ਪਾੜ ਕਾਰਨ ਜਿਹੜਾ ਪਾਣੀ ਖੇਤਾਂ ਵਿੱਚ ਭਰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਬੀਤੇ ਦਿਨ ਹੀ ਸੰਗਰੂਰ ਦੇ ਇਲਾਕੇ ਵਿੱਚ ਪਾੜ ਪੈਣ ਕਾਰਨ ਕਾਫੀ ਏਰੀਏ ਵਿੱਚ ਜਿਹੜਾ ਪਾਣੀ ਭਰਿਆ ਗਿਆ ਸੀ। ਤਾਂ ਉੱਥੇ ਜੇਕਰ ਹੁਣ ਦੇਖਿਆ ਜਾਵੇ ਤਾਂ ਇਹ ਤਸਵੀਰਾਂ ਹੁਣ ਸਾਹਮਣੇ ਆਈਆਂ ਨੇ ਫਰੀਦਕੋਟ ਦੇ ਪਿੰਡ ਰੁਪਈਆਂ ਵਾਲਾ ਦੇ ਨੇੜੇ ਜੋ ਰਜਵਾਹਾ ਵਗ ਰਿਹਾ, ਉਸ 'ਚ ਪਾੜ ਪੈਣ ਕਾਰਨ ਜਿਹੜਾ ਇਹ ਪਾਣੀ ਹੀ ਪਾਣੀ ਚਾਰੇ ਪਾਸੇ ਖੇਤਾਂ ਵਿੱਚ ਹੋ ਗਿਆ ਹੈ। ਤੇ ਜਿੱਥੇ ਦੇਖਿਆ ਜਾ ਰਿਹਾ ਹੈ ਕਿ ਮੀਂਹ ਨੂੰ ਲੈ ਕੇ ਅਲਰਟ ਜਾਰੀ ਕੀਤਾ ਜਾ ਰਿਹਾ ਹੈ ਕਿ ਮੀਂਹ ਹੈ ਜਿਹੜੀ ਭਾਰੀ ਮੀਂਹ ਪੈਣ ਕਾਰਨ ਕਾਫੀ ਏਰੀਏ ਵਿੱਚ ਸਮੱਸਿਆਵਾਂ ਵਿੱਚ ਜਿਹੜਾ ਲੰਘਣਾ ਲੋਕਾਂ ਨੂੰ ਪੈ ਸਕਦਾ। ਪਰ ਉਧਰ ਜੇਕਰ ਦੇਖਿਆ ਜਾਵੇ ਕਿ ਰਜਵਾਹੇ ਵਿੱਚ ਪਾੜ ਪੈਣ ਕਾਰਨ ਕਾਫੀ ਜਿਹੜਾ ਖੇਤਾਂ ਵਿੱਚ ਪਾਣੀ ਭਰ ਗਿਆ ਤੇ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ, ਜਿਸ ਦੇ ਚੱਲਦਿਆਂ ਕਿਸਾਨਾਂ ਵਿੱਚ ਕਾਫੀ ਸਹਿਮ ਦਾ ਮਾਹੌਲ ਦੇਖਿਆ ਗਿਆ, ਕਿਉਂਕਿ ਇੱਕ ਪਾਸੇ ਤਾਂ ਝੋਨਾ ਹਲੇ ਲਗਾਇਆ ਹੀ ਹੈ, ਕੁਝ ਸਮਾਂ ਹੀ ਹੋਇਆ ਤੇ ਜਿੱਥੇ ਝੋਨਾ ਪੇਡਾ ਕਰਨ ਵੱਲ ਵਧਿਆ ਤਾਂ ਦੂਜੇ ਪਾਸੇ ਇਹ ਪਾਣੀ ਆਉਣ ਕਾਰਨ ਲੋਕ ਜਿਹੜਾ ਕਿਸਾਨਾਂ ਨੂੰ ਕਾਫੀ ਸਮੱਸਿਆਵਾਂ ਵਿੱਚੋਂ ਲੰਘਣਾ ਪੈ ਸਕਦਾ। ਹਾਲਾਂਕਿ ਬਹੁਤ ਸਾਰਾ ਏਰੀਆ ਜਿਹੜਾ ਉਹ ਝੋਨੇ ਲੱਗਣ ਜਿਹੜਾ ਲਗਾਇਆ ਜਾ ਰਿਹਾ ਉਸ ਏਰੀਏ ਵਿੱਚ ਅਤੇ ਪਾਣੀ ਦੀ ਲੋੜ ਹੈ, ਪਰ ਉਧਰ ਜੇਕਰ ਲੋੜ ਤੋਂ ਵੱਧ ਪਾਣੀ ਆ ਜਾਵੇ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਫਿਰ ਇਹ ਪਾਣੀ ਵੱਡੀ ਮਾਰ ਪਾਉਂਦਾ ਹੈ। ਤਾਂ ਅਜਿਹੇ ਵਿੱਚ ਇਹ ਤਸਵੀਰਾਂ ਜਿਹੜੀਆਂ ਉਹ ਸਾਹਮਣੇ ਆਈਆਂ ਨੇ ਰੁਪਈਆਂ ਵਾਲਾ ਤੋਂ। ਰੁਪਈਆਂ ਵਾਲਾ ਪਿੰਡ ਆ ਜੋ ਫਰੀਦਕੋਟ ਦਾ, ਉਸ ਦੇ ਨੇੜੇ ਸਾਦਿਕ ਦੇ ਨੇੜੇ ਜਿਹੜਾ ਇਹ ਰਜਵਾਹਾ ਵਗ ਰਿਹਾ, ਉਸ ਵਿੱਚ ਪਾੜ ਪਿਆ ਤੇ ਉਸੇ ਦੇ ਚੱਲਦਿਆਂ ਇਹ ਪਾਣੀ ਹੀ ਪਾਣੀ ਚਾਰੇ ਪਾਸੇ ਨਜ਼ਰ ਆ ਰਿਹਾ ਹੈ।
ਨਹੀਂ ਘਟਦਾ ਗਾ। 4 ਵਜੇ ਤੱਕ, 5 ਵਜੇ ਤੱਕ ਇੰਨਾ ਹੀ ਆਊਗਾ। ਬਾੜ ਹੋਵੇਗਾ ਨਹੀਂ ਘਟਦਾ ਗਾ। 4 ਵਜੇ ਤੱਕ, 5 ਵਜੇ ਤੱਕ ਇੰਨਾ ਹੀ ਆਊਗਾ। ਬਾੜ ਹੋਵੇਗਾ ਨਹੀਂ ਘਟਦਾ ਗਾ। 4 ਵਜੇ ਤੱਕ, 5 ਵਜੇ ਤੱਕ ਇੰਨਾ ਹੀ ਆਊਗਾ। ਬਾੜ ਹੋਵੇਗਾ ਨਹੀਂ ਘਟਦਾ ਗਾ। 4 ਵਜੇ ਤੱਕ, 5 ਵਜੇ ਤੱਕ ਇੰਨਾ ਹੀ ਆਊਗਾ। ਬਾੜ ਹੋਵੇਗਾ ਨਹੀਂ ਘਟਦਾ ਗਾ। 4 ਵਜੇ ਤੱਕ, 5 ਵਜੇ ਤੱਕ ਇੰਨਾ ਹੀ ਆਊਗਾ। ਬਾੜ ਹੋਵੇਗਾ ਨਹੀਂ ਘਟਦਾ ਗਾ। 4 ਵਜੇ ਤੱਕ, 5 ਵਜੇ ਤੱਕ ਇੰਨਾ ਹੀ ਆਊਗਾ। ਬਾੜ ਹੋਵੇਗਾ ਨਹੀਂ ਘਟਦਾ ਗਾ। 4 ਵਜੇ ਤੱਕ, 5 ਵਜੇ ਤੱਕ ਇੰਨਾ ਹੀ ਆਊਗਾ। ਬਾੜ ਹੋਵੇਗਾ ਨਹੀਂ ਘਟਦਾ ਗਾ। 4 ਵਜੇ ਤੱਕ, 5 ਵਜੇ ਤੱਕ ਇੰਨਾ ਹੀ ਆਊਗਾ। ਬਾੜ ਹੋਵੇਗਾ ਨਹੀਂ ਘਟਦਾ ਗਾ। 4 ਵਜੇ ਤੱਕ, 5 ਵਜੇ ਤੱਕ ਇੰਨਾ ਹੀ ਆਊਗਾ। ਬਾੜ ਹੋਵੇਗਾ ਨਹੀਂ ਘਟਦਾ ਗਾ। 4 ਵਜੇ ਤੱਕ, 5 ਵਜੇ ਤੱਕ ਇੰਨਾ ਹੀ ਆਊਗਾ। ਬਾੜ ਹੋਵੇਗਾ ਨਹੀਂ ਘਟਦਾ ਗਾ। 4 ਵਜੇ ਤੱਕ, 5 ਵਜੇ ਤੱਕ ਇੰਨਾ ਹੀ ਆਊਗਾ। ਬਾੜ ਹੋਵੇਗਾ ਨਹੀਂ ਘਟਦਾ ਗਾ। 4 ਵਜੇ ਤੱਕ, 5 ਵਜੇ ਤੱਕ ਇੰਨਾ ਹੀ ਆਊਗਾ।